ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਆਰਥਿਕ ਮਾਹਿਰ ਡਾਕਟਰ ਬਲਵਿੰਦਰ ਸਿੰਘ ਟਿਵਾਣਾ। ਟਿਵਾਣਾ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਸ਼ੁਕਰੀਆ।
ਜੀ ਡਾਕਟਰ ਸਾਹਿਬ, ਪੰਜਾਬ ਦੀ ਪੰਚਾਇਤੀ ਚੋਣ ਪੰਜਾਬ ਦੀ ਆਪ ਸਰਕਾਰ ਵੱਲੋਂ ਲਗਾਤਾਰ ਅੱਗੇ ਪਾਈ ਜਾ ਰਹੀ ਆ ਤੇ ਦੇਖੋ ਕਿ ਜਦੋਂ ਜਨਵਰੀ ਦਾ ਦੂਜਾ ਹਫ਼ਤਾ ਸੀ, ਪੰਚਾਇਤਾਂ ਦਾ ਕਾਰਜਕਾਲ ਖਤਮ ਹੋ ਗਿਆ, ਫਰਵਰੀ ਤੋਂ ਬਾਅਦ ਕਿਸੇ ਵੇਲੇ ਵੀ ਚੋਣ ਹੋ ਸਕਦੀ ਸੀ, ਪਰ ਸਰਕਾਰ ਨੇ ਕਰਾਈ ਨਹੀਂ। ਪਟੀਸ਼ਨ ਕਰਤਾ ਜਾ ਕੇ ਹਾਈ ਕੋਰਟ ਦੇ ਵਿੱਚ ਖੜ ਗਏ। ਹਾਈ ਕੋਰਟ ਨੂੰ ਕਿਹਾ ਕਿ ਤੁਸੀਂ ਚੋਣ ਕਿਉਂ ਨਹੀਂ ਕਰਵਾ ਰਹੇ। ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਜਵਾਬ ਦਾਇਰ ਕੀਤਾ ਕਿ ਸਤੰਬਰ ਦੇ ਵਿੱਚ ਅਸੀਂ ਕਰਵਾ ਦਾਂਗੇ, ਪਰ ਜਦੋਂ ਹੁਣ ਮੁੱਖ ਮੰਤਰੀ ਦੀ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਗੱਲ ਨਿਕਲ ਕੇ ਆਈ ਕਿ ਐਡਵੋਕੇਟ ਜਨਰਲ ਦੇ ਨਾਲ ਵੀ ਗੱਲ ਹੋ ਗਈ, ਸੀਐਮ ਸਾਹਿਬ ਦੀ, ਵਿਧਾਇਕਾਂ ਦੇ ਨਾਲ ਵੀ ਗੱਲ ਹੋ ਗਈ ਕਿ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਚੋਣ ਹੈ ਜਿਹੜੀ ਉਹ ਚੋਣ ਹੋ ਸਕਦੀ ਹੈ। ਤੇ ਦੂਜੇ ਪਾਸੇ ਪੰਜਾਬ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਪਹਿਲਾਂ ਵਰਗੀ ਚੋਣਾਂ ਨਹੀਂ ਹੋਣਗੀਆਂ, ਦਾਰੂ, ਸ਼ਰਾਬ, ਭੁੱਕੀ, ਫੀਮ, ਪੈਸਾ ਨਹੀਂ ਵੰਡਿਆ ਜਾਊਗਾ, ਇਮਾਨਦਾਰੀ ਦੇ ਨਾਲ ਆਮ ਨੌਜਵਾਨਾਂ ਨੂੰ ਇਸ ਵਾਰ ਮੌਕਾ ਦੇਵਾਂਗੇ ਜਿਹੜਾ ਸਾਰਾ ਕੁਝ ਇਹ ਕਰਨਗੇ। ਇਸ ਤਰੀਕੇ ਦਾ ਵੀ ਕਹਿੰਦੇ ਕਿ ਸਰਕਾਰ ਨੇ ਪ੍ਰੋਗਰਾਮ ਬਣਾਇਆ ਹੋਇਆ। ਪਰ ਦੂਜੇ ਪਾਸੇ ਸਰਕਾਰ ਦੇ ਕੁਝ ਜਿਹੜੇ ਲੋਕ ਪੰਚ ਸਰਪੰਚ ਬਣਨ ਦੇ ਚਾਹਵਾਨ ਸੀ ਪੰਚਾਇਤਾਂ ਬਣਾਉਣ ਦੇ, ਉਹ ਕਹਿੰਦੇ ਯਾਰ ਚੋਣ ਕੀ ਲੜੀਏ, 2.5 ਸਾਲ ਤਾਂ ਰਹਿ ਗਏ ਸਰਕਾਰ ਦੇ, 2.5 ਸਾਲ ਨਿਕਲ ਗਏ। ਤੇ ਇਦਾਂ ਦੀਆਂ ਗੱਲਾਂ ਨੇ। ਕੀ ਅਣਗਹਿਲੀ ਕਰ ਰਹੀ ਹੈ ਪੰਜਾਬ ਸਰਕਾਰ ਕੋਈ, ਜਾਂ ਫਿਰ ਕੋਈ ਵਿਉਂਤਬੰਦੀ ਹੈ ਪੰਜਾਬ ਸਰਕਾਰ ਦੀ ਪੰਚਾਇਤੀ ਚੋਣਾਂ ਲੇਟ ਕਰਾਉਣਾ? ਕਿਉਂਕਿ 42 ਮਿਊਨਿਸਪਲ ਚੋਣਾਂ ਪੈਂਡਿੰਗ ਨੇ, ਉਹ ਵੀ ਹਾਈ ਕੋਰਟ ਦੇ ਵਿੱਚ ਮਾਮਲਾ, 4 ਨਗਰ ਨਿਗਮ ਦੀਆਂ ਚੋਣਾਂ ਪੈਂਡਿੰਗ ਨੇ। ਸੋ ਪੰਜਾਬ ਸਰਕਾਰ ਕਿਸ ਤਰੀਕੇ ਦੇ ਨਾਲ ਡੀਲ ਕਰ ਰਹੀ ਹੈ, ਕਿਉਂਕਿ ਡੈਮੋਕ੍ਰੇਸੀ ਦੀ ਸਭ ਤੋਂ ਮੁੱਢਲੀ ਇਕਾਈ ਹੈ ਇਹ, ਬਾਕੀ ਸਰਕਾਰ ਤਿਲਕਦੀ ਹੋਈ ਨਜ਼ਰ ਆ ਰਹੀ ਹੈ ਜਾਂ ਕਿਸੇ ਵਿਉਂਤਬੰਦੀ ਨਾਲ ਚੱਲ ਰਹੀ ਹੈ? ਟਿਵਾਣਾ ਸਾਹਿਬ, ਤੁਹਾਡੀ ਕੀ ਰਾਏ ਹੈ ਇਸ ਮਾਮਲੇ ਤੇ?
ਦੇਖੋ, ਜਿਹੜੀਆਂ ਪੰਚਾਇਤ ਤੇ ਮਿਊਨਿਸਪਲ ਕਾਰਪੋਰੇਸ਼ਨ ਜਾਂ ਕਮੇਟੀ ਦੀਆਂ ਨਗਰ ਪੰਚਾਇਤ ਦੀਆਂ ਚੋਣਾਂ ਨੇ, ਉਹ ਪਹਿਲਾਂ ਵੀ ਇਹਦੇ ਵਿੱਚ ਵੱਡੀ ਵੱਡੀ ਪ੍ਰੋਬਲਮ ਸੀਗੀ ਕਿ ਚੋਣ ਜਿਹੜੀ ਇੱਕ ਵਾਰੀ ਹੋ ਜਾਂਦੀ ਸੀ, ਫਿਰ 8-8 ਸਾਲ ਹੁੰਦੀ ਨਹੀਂ ਸੀਗੀ। 1992 ਤੋਂ ਪਹਿਲਾਂ ਇਹ ਸੀਨ ਸੀਗਾ ਕਿ ਤੁਸੀਂ ਇੱਕ ਵਾਰੀ ਚੋਣ ਕਰਾ ਲਈ, ਫਿਰ 5-7 ਸਾਲ ਕਰਾਈ ਨਹੀਂ, ਪਾਰਟੀ ਆ ਗਈ, ਉਹਨੇ ਮਤਲਬ ਅੱਗੇ ਕਰਾਉਂਦੇ ਨਹੀਂ ਸੀਗੇ ਚੋਣਾਂ। ਫਿਰ 1992 'ਚ ਇਹ ਅਮੈਂਡਮੈਂਟ ਆਈ 73, 74, 73, 74ਵੀਂ ਸੋਧ ਜਿਹੜੀ ਹੈ ਸੰਵਿਧਾਨ ਦੇ ਵਿੱਚ, ਇਹ 1992 'ਚ ਕੀਤੀ ਗਈ ਕਿ ਵੀ ਚੋਣਾਂ ਜਿਹੜੀਆਂ ਹਰੇਕ 5 ਸਾਲ ਬਾਅਦ ਹੋਣਗੀਆਂ ਤੇ ਆਹ ਅਧਿਕਾਰ ਨੇ, ਉਹਨਾਂ ਨੂੰ ਅਧਿਕਾਰ ਵੀ ਦਿੱਤੇ ਗਏ, ਅਧਿਕਾਰ ਵੀ ਵਧਾਏ ਗਏ, ਗ੍ਰਾਮ ਪੰਚਾਇਤਾਂ ਦੇ ਵੀ ਵਧਾਏ ਗਏ ਅਧਿਕਾਰ, ਮਿਊਨਿਸਪਲ ਕਮੇਟੀਆਂ ਦੇ ਵੀ ਵਧਾਏ ਗਏ, ਉਹਦੇ 'ਚ ਵਿੱਤ ਵਾਲੇ ਅਧਿਕਾਰ ਵੀ ਹੋਏ, ਐਜੂਕੇਸ਼ਨ ਦੇ ਵੀ ਹੋਏ, ਉਹਦੇ 'ਚ ਜਿਹੜੀਆਂ ਬਾਕੀ ਦੀਆਂ ਜਿਹੜੀ ਸੁਰੱਖਿਆ ਦੀ ਗੱਲ ਆ ਜਾਂ ਲੰਘਣ ਲੰਘਾਉਣ ਦੀ ਗੱਲ ਆ, ਹੋਰ ਆ ਕਈ ਤਰ੍ਹਾਂ ਦੇ ਟੈਕਸ ਵੀ ਉਹਦੇ 'ਚ ਉਹਨਾਂ ਦੇ ਅਧਿਕਾਰ ਦਿੱਤੇ ਗਏ ਪੰਚਾਇਤਾਂ ਨੂੰ।
ਤੇ ਉਸੇ ਦੇ ਅਨੁਸਾਰ ਜਿਹੜਾ ਪੰਜਾਬ ਦਾ ਪੰਜਾਬ ਪੰਚਾਇਤੀ ਰਾਜ ਐਕਟ 1994 ਉਹ ਬਣਿਆ, ਤੇ ਉਸ ਦੇ ਅਧੀਨ ਹੀ ਜਿਹੜੀਆਂ ਨੇ ਇਹ ਚੋਣਾਂ ਹੁੰਦੀਆਂ। ਤੇ ਚੋਣਾਂ ਹਰੇਕ 5 ਸਾਲ ਬਾਅਦ ਹੋਣੀਆਂ ਚਾਹੀਦੀਆਂ, ਹਾਂਜੀ। ਤੇ ਜੇ 5 ਸਾਲ ਬਾਅਦ ਜਿਹੜੀਆਂ ਚੋਣਾਂ ਨੇ ਹੋਣੀਆਂ ਨੇ, ਤਾਂ ਪਹਿਲੀ ਜਿਹੜੀ ਚੋਣ ਹੋਈ ਵੀ ਉਹ 2018 ਦੀ ਹੋਈ ਵੀ, ਉਹ 2023 ਚ ਚੋਣਾਂ ਹੋ ਜਾਣੀਆਂ ਚਾਹੀਦੀਆਂ ਸੀ। ਤੇ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ। ਜੇ ਤੁਸੀਂ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਹੈ ਪੰਜਾਬ ਦਾ, ਜੇ ਉਹਦੇ ਉੱਤੇ ਜਾ ਕੇ ਤੁਸੀਂ ਦੇਖੋ ਤਾਂ ਪਹਿਲਾਂ ਜਿਹੜੀਆਂ ਚੋਣਾਂ ਉਹਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ। ਜਾਰੀ ਕਿਹੜੀ ਤਰੀਕ ਨੂੰ ਹੋਇਆ ਕਿ 25 ਨਵੰਬਰ ਨੂੰ ਪੰਚਾਇਤ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣਗੀਆਂ, ਤੇ ਉਹਦੇ ਤੋਂ ਬਾਅਦ 31 ਦਸੰਬਰ 2023 ਨੂੰ ਉਹ ਜੀ ਪੰਚਾਇਤ ਗ੍ਰਾਮ ਪੰਚਾਇਤ ਦੀਆਂ ਚੋਣਾਂ ਹੋ ਜਾਣਗੀਆਂ। ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਉਹ ਤੋਂ ਬਾਅਦ ਇਹ ਮਤਲਬ ਰੱਦ ਕਰਕੇ ਜੀ ਈਵਨ ਡਿਜੋਲਵ ਵੀ ਕਰ ਦਿੱਤੀਆਂ ਗਈਆਂ ਸੀਗੀਆਂ ਪੰਚਾਇਤਾਂ, ਜੇ ਤੁਹਾਨੂੰ ਯਾਦ ਹੋਵੇ। ਫਿਰ ਉਹ ਵਾਪਸ ਲੈ ਲਿਆ ਨੋਟੀਫਿਕੇਸ਼ਨ ਡਿਜੋਲਵ ਕਰਨ ਵਾਲਾ। ਫਿਰ ਉਹ ਕਹਿੰਦੇ ਜੀ ਪਤਾ ਨਹੀਂ ਕਿਹਨੇ ਜਾਰੀ ਕਰਤਾ, ਸੈਕਟਰੀ ਨੇ ਨਹੀਂ ਪੁੱਛਿਆ, ਇਹਨੇ ਨਹੀਂ ਕਰਿਆ, ਇਹ ਡਿਜੋਲਵ ਵੈਸੇ ਹੀ ਕਰਤੀਆਂ। ਹੁਣ ਉਹ ਵਾਪਸ ਲੈ ਲਿਆ,
ਦੋ ਆਈਏਐਸ ਆਫੀਸਰ ਸਸਪੈਂਡ ਕਰਤੇ ਸੀ।
ਸਸਪੈਂਡ ਕਰਤੇ ਹੈ ਨਾ, ਵੀ ਇਹ ਕਿਵੇਂ ਕਰਤੀਆਂ ਜੀ। ਸੋ ਲੇਕਿਨ ਸਟੇਟ ਇਲੈਕਸ਼ਨ ਕਮਿਸ਼ਨ ਉਹਦੇ ਤੇ ਮਤਲਬ ਇੱਕ ਨੋਟੀਫਿਕੇਸ਼ਨ ਪਹਿਲਾਂ ਉਹ ਹਾਲੇ ਵੀ ਪਿਆ, ਨਵੀਂ ਦਾ ਤਾਂ ਆਇਆ ਨਹੀਂ, ਪੁਰਾਣੀ ਦਾ ਪਿਆ ਹੈ ਨਾ, ਵੀ ਇਸ ਤਰੀਕ ਨੂੰ ਚੋਣਾਂ ਹੋਣੀਆਂ। ਤੇ ਉਹਦੇ ਸੰਦਰਭ 'ਚ ਹੀ ਇਹ ਵੀ ਹੋ ਗਿਆ ਕਿ ਤੁਸੀਂ ਆਪਣੀਆਂ ਚੋਣ ਲਿਸਟਾਂ ਜਿਹੜੀਆਂ ਨਾ, ਵੋਟਰ ਲਿਸਟਾਂ, ਉਹ ਤਿਆਰ ਕਰੋ। ਤੇ ਉਹ ਤਿਆਰੀ ਲਈ ਜਿਹੜਾ ਉਹ ਵੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਡੀਸੀਆਂ ਨੂੰ ਚਿੱਠੀਆਂ ਕੱਢੀਆਂ ਗਈਆਂ, ਜ਼ਿਲ੍ਹਾ ਜਿਹੜੇ ਇਲੈਕਟੋਰਲ ਆਫਿਸ ਆ ਜਾਂ ਬਲਾਕ ਲੈਵਲ ਦੇ ਆ ਹੋਰ, ਉਹ ਸਭ ਨੂੰ ਚਿੱਠੀਆਂ ਕੱਢੀਆਂ ਗਈਆਂ ਵੀ ਹਾਂ ਜੀ ਤਿਆਰੀ ਕਰੋ, ਵੋਟਰ ਲਿਸਟਾਂ ਸੋਧੋ, ਇਹਦੀ ਛਪਾਈ ਕਰੋ। ਲੇਕਿਨ ਚੋਣਾਂ ਨਹੀਂ ਹੋਈਆਂ। ਤੇ ਪੰਚਾਇਤ ਗ੍ਰਾਮ ਪੰਚਾਇਤ ਦੀ ਚੋਣ ਹੋਣਾ, ਜਿਹੜੀ ਲੋਕਲ ਬਾਡੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਇਹ ਸਥਾਨਕ ਸਰਕਾਰਾਂ ਨੇ, ਸਰਕਾਰਾਂ ਇਸ ਸੰਦਰਭ 'ਚ ਵੀ ਨੇ ਕਿ ਜਿਹੜੀ ਪਲਾਨ ਹੈ ਇਹਦੇ 'ਚ ਬੜਾ ਵੱਡਾ ਜਿਹੜੇ ਲੋਕ ਆ ਉਹ ਸਿਰਫ ਚੋਣਾਂ 'ਤੇ ਨਜ਼ਰ ਰੱਖ ਰਹੇ ਆ, ਜਾਂ ਚੋਣ ਜਿੱਤਣੀ ਕਿਵੇਂ ਹੈ, ਪੈਸੇ ਕਿਵੇਂ ਖਰਚਣੇ ਆ ਤੇ ਪੈਸੇ ਖਾਣੇ ਕਿਵੇਂ, ਉਹਦੇ 'ਤੇ ਨਜ਼ਰ ਹੈ। ਅਦਰਵਾਈਜ਼ ਸਭ ਤੋਂ ਪਹਿਲੀ ਜਿਹੜੀ ਪਲਾਨ ਆ, ਯੋਜਨਾ, ਉਹ ਪਿੰਡ ਲੈਵਲ ਦੀ ਬਣਦੀ ਹੈ। ਉਹਦੇ 'ਚ ਗ੍ਰਾਮ ਸਭਾ ਦੀ ਮੀਟਿੰਗ ਹੁੰਦੀ ਹੈ, ਮੀਟਿੰਗਾਂ ਕਰਨੀਆਂ ਜ਼ਰੂਰੀ ਹੈ ਕਿ ਇੰਨੀਆਂ ਮੀਟਿੰਗਾਂ ਇੰਨੇ ਮਹੀਨੇ ਬਾਅਦ ਹੋਣੀਆਂ ਚਾਹੀਦੀਆਂ। ਅਤੇ ਉਹ ਪਲਾਨ ਜਿਹੜੀ ਹੈ ਗ੍ਰਾਮ ਸਭਾ 'ਚ ਪਾਸ ਹੁੰਦੀ ਹੈ, ਉਹ ਗ੍ਰਾਮ ਪੰਚਾਇਤ ਨੇ ਕਰਾਉਣੀ ਹੁੰਦੀ ਹੈ ਸਭਾ। ਫਿਰ ਉਹਦੇ ਬਾਅਦ ਬਲਾਕ ਲੈਵਲ ਦੀ ਪਲਾਨ ਹੁੰਦੀ ਹੈ, ਫਿਰ ਤਹਿਸੀਲ ਲੈਵਲ ਦੀ ਪਲਾਨ ਹੁੰਦੀ ਹੈ, ਫਿਰ ਜ਼ਿਲ੍ਹਾ ਲੈਵਲ ਦੀ ਪਲਾਨ ਬਣਦੀ ਹੈ। ਮੈਨੂੰ ਲੱਗਦਾ ਵੀ ਹੁਣ ਕੋਈ ਪਲਾਨ ਹੈ ਨਹੀਂ, ਨਾ ਜ਼ਿਲ੍ਹਾ ਪਲਾਨਿੰਗ ਬੋਰਡ ਬਣੇ ਆ, ਮੈਂ ਤਾਂ ਨਹੀਂ ਸੁਣੇ, ਨਾ ਉਹਨਾਂ ਦੀ ਕੋਈ ਮੀਟਿੰਗ ਸੁਣੀ ਹੈ ਮੈਂ ਵੀ ਜ਼ਿਲ੍ਹਾ ਪਲਾਨਿੰਗ ਬੋਰਡ ਬਣ ਗਏ, ਫਲਾਣੇ ਫਲਾਣੇ ਬੰਦੇ ਉਹਦੇ ਮੈਂਬਰ ਹੈ ਅਤੇ ਆਹ ਜਿਹੜੇ ਜ਼ਿਲ੍ਹਾ ਪਲਾਨ ਬਣੂਗੀ।
ਤਾਂ ਤੁਸੀਂ ਪਲਾਨ ਦੇ ਬੇਸ 'ਤੇ ਕੰਮ ਕਰ ਸਕਦੇ ਹੋ ਨਾ, ਐਲੋਕੇਸ਼ਨ ਕਰਨੀ ਹੈ ਤਾਂ ਉਹਦੇ ਬੇਸ 'ਤੇ ਕਰ ਸਕਦੇ ਹੋ। ਉਹ 'ਚ ਲੋਕਾਂ ਦੀ ਵੀ ਪਾਰਟੀਸਪੇਸ਼ਨ ਹੈ, ਐਕਸਪਰਟ ਦੀ ਵੀ ਪਾਰਟੀਸਪੇਸ਼ਨ ਹੈ, ਐਡਮਿਨਿਸਟ੍ਰੇਸ਼ਨ ਦੀ ਵੀ ਪਾਰਟੀਸਪੇਸ਼ਨ ਹੈ, ਇਲੈਕਟਡ ਨੁਮਾਇੰਦਿਆਂ ਦੀ ਵੀ ਪਾਰਟੀਸਪੇਸ਼ਨ ਹੈ, ਉਹ ਸਾਰਿਆਂ ਦੀ ਪਾਰਟੀਸਪੇਸ਼ਨ ਹੁੰਦੀ ਹੈ। ਸੋ ਇਸ ਲਈ ਉਹ ਪ੍ਰੋਸੈਸ ਜਿਹੜਾ ਹੁਣ ਸਿੰਪਲ ਜਿਹੀ ਗੱਲ ਹੈ ਕਿ ਜਿਹੜੀ ਨਰੇਗਾ ਦੇ ਅੰਡਰ ਆਉਣਾ ਕੰਮ, ਨਰੇਗਾ ਦੇ ਅੰਡਰ ਕੰਮ ਕਿੱਥੋਂ ਆਉਂਦਾ ਜੀ? ਉਹ ਪੰਚਾਇਤ ਜਿਹੜੀ ਹੈ ਉਹ ਆਪਣੀ ਗ੍ਰਾਮ ਸਭਾ ਕਰਦੀ ਆ, ਉੱਥੇ ਪਾਸ ਕਰਦੀ ਆ ਵੀ ਆਪਾਂ ਨੇ ਆਹ ਕੰਮ ਕਰਨੇ ਆ, ਇਹਦੇ ਲਈ ਨਰੇਗਾ ਤੋਂ ਇੰਨਾ ਫੰਡ ਮੰਗਣਾ। ਇਹ ਪ੍ਰੋਸੀਜਰ ਹੈ, ਇਹ ਪ੍ਰਕਿਰਿਆ ਉਹਦੀ, ਅਤੇ ਉਹ ਮੰਗ ਕੇ ਫੇਰ ਅੱਗੇ ਭੇਜਦੇ ਆ, ਉਹ ਉਹਦੇ ਬੇਸ 'ਤੇ ਆਉਂਦਾ, ਫਿਰ ਤੁਸੀਂ ਮਨਰੇਗਾ ਦਾ ਕੰਮ ਕਰਾ ਸਕਦੇ ਹੋ। ਹੁਣ ਜੇ ਤੁਹਾਡੇ ਕੋਲ ਪੰਚਾਇਤ ਹੀ ਮਤਲਬ ਜਿਹੜੀ ਹੈ ਉਹਦੀ 6-7 ਮਹੀਨੇ ਹੋ ਗਏ, ਤੁਸੀਂ ਚੋਣ ਹੀ ਨਹੀਂ ਕਰਾ ਸਕਦੇ, ਫੇਰ ਤਾਂ ਮੇਰਾ ਖਿਆਲ ਤੁਸੀਂ ਜਸਟੀਫਾਈ ਕਰਦੇ ਹੋ ਨਾ ਵੀ ਜੋ ਕੁਛ ਬੋਲਿਆ ਜਾ ਰਿਹਾ ਵੀ ਚੋਣਾਂ ਜੀ ਇਹਦੇ 'ਤੇ ਇਹ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ, ਕਿ ਚੋਣਾਂ ਜਿਹੜਾ ਲੋਕਾਂ ਦਾ ਅਧਿਕਾਰ ਹੈ, ਲੋਕਾਂ ਦਾ ਡੈਮੋਕ੍ਰੈਟਿਕ ਰਾਈਟ ਆ, ਇੱਕੋ ਹੀ ਹੈ। ਜੇ ਪੰਚਾਇਤ ਕੰਮ ਠੀਕ ਨਹੀਂ ਕਰ ਰਹੀ, ਜੇ ਸਰਪੰਚ ਕੰਮ ਠੀਕ ਨਹੀਂ ਕਰ ਰਿਹਾ ਕਿਸੇ ਪਿੰਡ ਦਾ, ਜੇ ਉੱਥੇ ਜ਼ਿਆਦਤੀ ਹੋਈ ਆ ਜਾਂ ਕੁਛ ਹੋਇਆ, ਤਾਂ ਉਹਨੂੰ ਬਦਲਣ ਦਾ ਅਧਿਕਾਰ ਚੋਣਾਂ ਹੀ ਨੇ ਨਾ, ਤੇ ਚੋਣਾਂ ਹੋਣੀਆਂ ਚਾਹੀਦੀਆਂ, ਹੈ ਨਾ। ਸੋ ਇਸ ਲਈ ਇਹ ਚੋਣਾਂ ਨਾ ਹੋਣਾ ਆਪਣੇ ਆਪ 'ਚ ਲੋਕਤੰਤਰ ਦੇ ਖਿਲਾਫ ਹੈ। ਜਿਹੜੀ ਪਾਰਟੀ ਕਹਿੰਦੀ ਹੈ ਵੀ ਅਸੀਂ ਲੋਕਤੰਤਰ ਦੇ ਲਈ ਆ ਤੇ ਸ਼ਹੀਦ ਭਗਤ ਸਿੰਘ ਦੀ ਗੱਲ ਕਰਦੇ ਆ ਤੇ ਹੋਰ ਹੈ, ਫਿਰ ਉਹਨਾਂ ਨੂੰ ਚੋਣਾਂ ਉਦੋਂ ਹੀ ਕਰਾ ਦੇਣੀਆਂ ਚਾਹੀਦੀਆਂ ਸੀ, ਨਹੀਂ ਕਰਨੀਆਂ ਚਾਹੀਦੀ ਮਤਲਬ ਲੇਟ। ਜਿਹੜੀ 2.5 ਸਾਲ ਦੀ ਗੱਲ ਆ ਵੀ ਹੁਣ ਜਿਹੜੇ ਲੋਕ ਸੋਚਦੇ ਵੀ 2.5 ਸਾਲ ਸਰਕਾਰ ਰਹਿ ਗਈ, ਇਹਦਾ ਮਤਲਬ ਤੁਸੀਂ ਇਹ ਸੋਚਦੇ ਵੀ ਇਹ ਸਰਕਾਰ ਦੇ ਹੁੰਦੇ ਜਿੰਨਾ ਖਾਣਾ ਜਾਂ ਜਿੰਨੇ ਪੈਸੇ ਲਾਉਣੇ ਆ ਓਨੇ ਇਕੱਠੇ ਹੋ ਸਕਦੇ ਕਿ ਉਹ ਤੋਂ ਦੁੱਗਣੇ ਇਕੱਠੇ ਕਰਨੇ ਆ, ਵੀ 2.5 ਸਾਲ 'ਚ ਹੋ ਜਾਣਗੇ ਕਿ 5 ਸਾਲ ਚਾਹੀਦੇ ਆ। ਤੇ ਜਦੋਂ ਇਹ ਸਰਕਾਰ ਆਈ ਸੀ ਉਦੋਂ ਦੇ ਜਿਹੜੇ ਸਰਪੰਚ ਆ ਉਹਨਾਂ ਦੇ ਵੀ ਤਾਂ 2.5 ਸਾਲ ਹੀ ਰਹਿੰਦੇ ਸੀਗੇ, ਉਹਨਾਂ ਦੇ ਵੀ ਤਾਂ ਉਨੇ ਹੀ ਸਾਲ, ਜਦੋਂ 22 'ਚ ਆਈ ਇਹ ਉਦੋਂ 2.5 ਸਾਲ ਹੀ ਰਹਿੰਦੇ ਆ ਨਾ, ਉਹਨਾਂ ਨੇ ਵੀ ਤਾਂ 2.5 ਸਾਲ ਇਹ ਸਰਕਾਰ ਦੇ ਦੌਰਾਨ ਕੰਮ ਕਰਿਆ। ਜਿਹੜਾ ਤੁਸੀਂ ਕਰੋਗੇ 2.5 ਸਾਲ ਦਾ ਉਹ ਕਰੋਗੇ। ਪਰ ਆਪਾਂ ਨੂੰ ਚੋਣਾਂ ਜਿਹੜੀਆਂ ਟਾਈਮ ਸਿਰ ਕਾਨੂੰਨ ਕਹਿੰਦਾ, ਕਾਨੂੰਨ ਕਾਇਦੇ ਆਪਣੇ ਐਕਟ ਦੇ ਅਨੁਸਾਰ ਕਰਾਉਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਚੋਣਾਂ ਕਰਾਉਣਾ। ਤੇ ਚੋਣਾਂ ਨਾ ਕਰਾਉਣਾ ਲੋਕਾਂ ਦਾ ਲੋਕਤੰਤਰਿਕ ਹੱਕ ਮਾਰਨਾ। ਤੇ ਉਹਦੇ 'ਚ ਫਿਰ ਇਹ ਹੋ ਗਿਆ, ਪਿਛਲੀ ਕੋਈ ਵੀ ਪਾਰਟੀ ਜਿਹੜੀ ਹੈ ਨਾ ਰਾਜ ਕਰਦੀ ਹੋਵੇ, ਉਹ ਇਹਦੇ 'ਚ ਇੰਨਾ ਧੱਕਾ ਹੁੰਦਾ ਪੰਚਾਇਤ ਦੀਆਂ ਚੋਣਾਂ 'ਚ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ 'ਚ। ਆਪਾਂ ਤਾਂ ਦੇਖਿਆ SSP ਨੂੰ ਕਹਿ ਦਿਓ, DIG ਨੂੰ ਕਹਿ ਦਿਓ ਵੀ ਜੋ ਮਰਜ਼ੀ ਹੋਵੇ ਆਹ ਬੰਦਾ ਜਿੱਤਣਾ ਚਾਹੀਦਾ, ਬੂਥ ਕਬਜ਼ਾ ਕਰ ਲਓ, ਲੋਕਾਂ ਨੂੰ ਭਜਾ ਦਿਓ, ਵੋਟਾਂ ਪਾਉਣ ਨਾ ਦਿਓ, ਹੈ ਨਾ। ਉਹ ਵੱਡਾ ਕੰਮ ਹੈ। ਨਸ਼ੇ ਵਾਲਾ ਤਾਂ ਇੱਕ ਕੰਮ ਹੈ, ਵਧੀਆ ਗੱਲ ਹੈ ਜੇ ਉਹ ਕਹਿੰਦੇ ਵੀ ਨਸ਼ਾ ਨਹੀਂ ਚੱਲਣ ਦਿਆਂ, ਕੁਛ ਨਹੀਂ ਹੈ ਜੇ ਹੋ ਜੇ, ਪਰ ਇਹ ਨਾ ਪਰੇ ਦੀ ਗੱਲ ਲੱਗਦੀ ਹੈ। ਇਹ ਐਡਾ ਬੜੀ ਆਦਰਸ਼ਵਾਦ ਵਾਲੀ ਗੱਲ ਲੱਗਦੀ, ਜਿਹਦਾ ਜਿਵੇਂ 400 ਤੋਂ ਪਾਰ ਵਾਲੀ ਗੱਲ ਹੈ ਨਾ, ਉਹੋ ਜਿਹਾ ਕੁਛ ਹੀ ਲੱਗਦਾ।
ਕਿ ਬਈ ਇਹ ਪੋਸੀਬਲ ਹੈ ਵੀ ਹੈ, ਅੱਜ ਦਾ ਜਿਹੜਾ ਤੁਹਾਡਾ ਸਿਸਟਮ ਹੈ ਉਹਦੇ 'ਚ ਇਹ ਪੋਸੀਬਲ ਹੈ, ਪਰ ਜੇ ਰੱਖਦੇ ਹੋ ਇੱਛਾ ਤੇ ਰੋਕਿਆ ਜਾਵੇ, ਇਹਦੇ ਨਾਲੋਂ ਵਧੀਆ ਗੱਲ ਨਹੀਂ ਹੋ ਸਕਦੀ। ਰੋਕਣਾ ਚਾਹੀਦਾ ਜੇ ਤੁਹਾਡੀ ਇਹ ਮਨਸ਼ਾ ਵਧੀਆ, ਆਪਾਂ ਇਹਦੀ ਤਾਰੀਫ ਕਰਦੇ ਹਾਂ, ਪਰ ਅਸਲੀਅਤ 'ਚ ਹੋਣਾ ਚਾਹੀਦਾ। ਜੇ ਮੇਰਾ ਖਿਆਲ ਪੂਰਾ ਨਹੀਂ, ਜੇ 50% ਹੀ ਰੋਕ ਜਾਓ ਤੁਸੀਂ, ਉਹ ਵੀ ਅਚੀਵਮੈਂਟ ਹੋਊਗੀ। ਪਰ ਇਹ ਪਤਾ ਲੱਗੂਗਾ ਜਦੋਂ ਚੋਣਾਂ ਹੋਣਗੀਆਂ ਵੀ ਰੋਕਿਆ ਕਿ ਨਹੀਂ ਰੋਕਿਆ, ਕਿ ਪੁਲਿਸ ਵਾਲਿਆਂ ਦੀ ਮਦਦ ਲਈ ਜਾ ਰਹੀ ਹੈ, DC ਬਦਲ ਯੂਜ਼ ਕੀਤੇ ਜਾ ਰਿਹਾ, SDM ਨੂੰ ਵਰਤਿਆ ਜਾ ਰਿਹਾ ਵੀ ਹਾਂ ਵੀ ਇਹ ਬੰਦਾ ਜਿਤਾ ਕੇ ਭੇਜਣਾ, ਹੈ ਨਾ। ਉਹ ਇਸ ਲਈ ਹੁਣ ਜਿਹੜਾ ਨਿਕਲਿਆ, ਮੈਂ ਦੇਖ ਰਿਹਾ ਸੀਗਾ ਹੁਣ 10/8 ਨੂੰ, ਆਹ 10 ਤਰੀਕ ਨੂੰ ਇਸ ਮਹੀਨੇ ਦੀ ਨੂੰ ਹੁਣ ਨੋਟੀਫਿਕੇਸ਼ਨ ਇੱਕ ਜਾਰੀ ਹੋਇਆ ਕਿ ਜੀ ਜਿਹੜੀਆਂ ਵੋਟਰ ਲਿਸਟਾਂ ਨੇ ਨਾ 1/1/2023 ਵਾਲੀਆਂ, ਉਹਦੇ ਆਧਾਰ 'ਤੇ ਹੁਣ ਦੁਬਾਰਾ ਸੋਧੋ। ਹੁਣ ਜੇ ਉਹ ਦੁਬਾਰਾ ਸੋਧਣੀਆਂ, ਫਿਰ ਉਹ ਮੈਨੂੰ ਇਹ ਨਹੀਂ ਸਮਝ ਲੱਗਦਾ ਫਿਰ ਸਤੰਬਰ 'ਚ ਕਿਵੇਂ ਚੋਣਾਂ ਹੋ ਜਾਣਗੀਆਂ। ਅਗਸਤ ਆ ਗਿਆ, ਸਤੰਬਰ 'ਚ ਚੋਣਾਂ ਲਈ ਤੁਸੀਂ ਜਾਂ ਤਾਂ ਇਹਨੂੰ ਫਾਸਟ ਕਰੋ, 10 ਤਰੀਕ ਨੂੰ ਤਾਂ ਤੁਸੀਂ ਮੁੜ ਕੇ ਨੋਟੀਫਿਕੇਸ਼ਨ ਕੱਢ ਰਹੇ ਹੋ ਕਿ ਵੋਟਰ ਲਿਸਟਾਂ ਦੀ ਸੁਧਾਈ ਕਰਨੀ ਹੈ, ਤੇ ਉਹਦੇ 'ਚ 28 ਤੱਕ ਦੀ ਮੇਰਾ ਖਿਆਲ ਡੇਟ ਦੇਤੀ ਬਈ 28 ਤੱਕ ਫਾਈਨਲ ਹੋ ਸਕਦੀਆਂ ਉਹ। ਫਿਰ ਉਹਦੇ ਤੋਂ ਅੱਗੇ ਜਾ ਸਕਦੇ ਹੋ ਵੀ ਠੀਕ ਹੈ ਹਫ਼ਤੇ ਜਾਂ 10 ਦਿਨ ਬਾਅਦ ਸਤੰਬਰ 'ਚ ਜੇ ਨੀਤ ਠੀਕ ਹੈ ਸਤੰਬਰ 'ਚ ਚੋਣਾਂ ਹੋ ਸਕਦੀਆਂ, ਸੋ ਕਰਾਈਆਂ ਜਾ ਸਕਦੀਆਂ, ਕੋਈ ਰੌਲਾ ਨਹੀਂ। ਰੌਲਾ ਹੈਗਾ ਕਿ ਤੁਹਾਡੀ ਨੀਤ ਹੈ ਕਿ ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਹੋਣ। ਸੋ ਇਸ ਲਈ ਇਹ ਮਤਲਬ ਵੈਸੇ ਹੀ ਪਿੰਡ ਦੀ ਡਿਵੈਲਪਮੈਂਟ ਲਈ, ਵਿਕਾਸ ਲਈ, ਲੋਕਾਂ ਦੀ ਭਲਾਈ ਲਈ, ਜਾਂ ਪੂਰਾ ਜਿਹੜਾ ਸੂਬਾ ਉਹਦੇ 'ਚ 5 ਸਾਲ ਬਾਅਦ ਪਿੰਡਾਂ 'ਚ ਵੀ ਜਿਹੜੀ ਇਲੈਕਸ਼ਨ ਹੈ, ਜਿਹੜੀ ਪੰਚਾਇਤ ਦੀ ਇਲੈਕਸ਼ਨ ਆ, ਉਸ ਤਰ੍ਹਾਂ ਆਵੇ ਤੇ ਉਸ ਦੇ ਲਈ ਸਾਰੇ ਕਾਸੇ ਲਈ ਇਹ ਮਾੜੀ ਗੱਲ ਹੈ ਕਿ ਚੋਣਾਂ ਹੀ ਨਾ ਕਰਾਈਆਂ ਜਾਣ ਜਿਹੜੀਆਂ ਕਿ 2000 ਨਵੰਬਰ ਜਾਂ ਦਸੰਬਰ 2023 'ਚ ਡਿਊ ਸੀਗੀਆਂ, 7 ਮਹੀਨੇ ਉਹਨੂੰ ਲੰਘ ਚੁੱਕੇ ਆ, ਮਤਲਬ ਲੰਘਣ ਵਾਲੇ ਆ। ਸੋ ਉਹਦੇ 'ਚ ਮਤਲਬ ਚਾਹੀਦਾ ਤਾਂ ਇਹ ਵੀ ਹੈ ਕਿ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ ਜਿਹੜਾ ਉਹ ਸਰਕਾਰ ਨੂੰ ਪੁੱਛਦਾ ਵੀ ਭਾਈ ਤੁਸੀਂ ਤਿਆਰ ਹੋ ਚੋਣਾਂ ਕਰਾਉਣ ਲਈ। ਜੇ ਸਰਕਾਰ ਹੱਥ ਖਿੱਚ ਦਿੰਦੀ ਮੈਂ ਤਾਂ ਤਿਆਰ ਨਹੀਂ ਹਾਂ, ਹੈ ਨਾ, ਜੇ ਉਹ ਪੁਲਿਸ ਪ੍ਰੋਵਾਈਡ ਨਹੀਂ ਕਰਨਗੇ, ਹੋਰ ਨਹੀਂ ਕਰਨਗੇ, ਫਿਰ ਉਹ ਵੀ ਨਹੀਂ ਕਰਵਾ ਸਕਦਾ। ਅਦਰਵਾਈਜ਼ ਤਾਂ ਸਟੇਟ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਹੈ ਕਿ according to law, according to constitution, according to Punjab Panchayati Raj Act 1994, ਇਹ ਉਹਦੀ ਜ਼ਿੰਮੇਵਾਰੀ ਹੈ ਕਿ ਟਾਈਮ ਸਿਰ ਚੋਣਾਂ ਹੋਣ ਤੇ ਹਰੇਕ 5 ਸਾਲ ਬਾਅਦ ਹੋਣੀਆਂ ਚਾਹੀਦੀਆਂ। ਸੋ ਇਸ ਲਈ ਇਹ ਚੋਣਾਂ ਜਿੰਨੀ ਜਲਦੀ ਹੋਣ, ਲੋਕਾਂ ਦੇ ਹੱਕ ਇਹਦੇ ਤੋਂ ਹੀ ਅੱਗੇ ਜਿਹੜੇ ਆ ਨਾ ਕੰਮ ਚੱਲਣੇ ਆ। ਹੁਣ ਜੇ 23 ਦੀਆਂ ਚੋਣਾਂ ਹੋਈਆਂ ਹੁੰਦੀਆਂ, ਨਵੀਂ ਪੰਚਾਇਤ ਬਣੀ ਹੁੰਦੀ ਜਿਹੜੀ 1 ਅਪ੍ਰੈਲ 2024 ਤੋਂ ਨਵਾਂ ਵਿੱਤੀ ਵਰ੍ਹਾ, ਉਹਦੇ 'ਚ ਪਲਾਨ ਉਹਨਾਂ ਨੇ ਕਰਨੀ ਸੀ, ਜਿਹੜੇ ਬੰਦੇ ਨਵੇਂ ਹੁੰਦੇ ਉਹਨਾਂ ਨੇ ਦੇਖਣਾ ਸੀ, ਉਹਨੇ ਗ੍ਰਾਮ ਸਭਾ ਜਿਹੜੀ ਹੈ। ਦੂਜਾ ਹੋਰ ਵੀ ਹੈ ਕਿ ਜਿਹੜਾ ਸਰਪੰਚ ਹੁਣ ਹੈਗਾ ਉਹ ਤਾਂ ਆਪਣੀ ਟਰਮ ਤੋਂ ਅੱਗੇ ਹੈ ਨਾ, ਉਹਦੀ ਟਰਮ ਤਾਂ ਖਤਮ ਹੋ ਗਈ, 5 ਸਾਲ ਦੀ ਟਰਮ ਸੀਗੀ, ਤੇ ਜੇ ਉਹ ਟਰਮ ਖਤਮ ਹੋ ਗਈ ਤਾਂ ਉਹਦੀ ਜਿਹੜੀ ਮੋਰਲ ਤੇ ਐਥੀਕਲ ਅਥਾਰਟੀ ਹੈ, ਹੈ ਨਾ, ਵੀ ਹਾਂ ਜੀ ਸਰਪੰਚ ਬੰਦਾ ਹੈਗਾ ਤੇ 5 ਸਾਲ ਲਈ ਹੈਗਾ ਚੁਣਿਆ ਵਾ, ਜੇ ਉਹਦੀ ਮੋਰਲ ਅਥਾਰਟੀ ਹੈ ਉਹੀ ਨਹੀਂ ਰਹਿੰਦੀ ਤੇ ਉਹ ਜਿਹੜੀ ਹੈ ਨਾ ਰਹਿਣਾ, ਉਹ ਫਿਰ ਕਿਵੇਂ ਕੈਰੀ ਕਰੇਗਾ ਪਿੰਡ ਨੂੰ ਨਾ, ਪਿੰਡ ਦੇ ਲੋਕਾਂ ਨੂੰ ਕਿਵੇਂ ਕੈਰੀ ਕਰਦਾ। ਸੋ ਇਸ ਲਈ ਇਹ ਜਿਹੜੀ ਸਿਚੁਏਸ਼ਨ ਹੈ ਲੋਕਤੰਤਰ ਦੇ ਹੱਕ 'ਚ, ਲੋਕਾਂ ਦੇ ਹੱਕ 'ਚ, ਪਿੰਡਾਂ ਦੀ ਜਿਹੜੀ ਹੈ ਉਹਦੀ ਭਲਾਈ ਲਈ ਤੇ ਸੂਬੇ ਦੇ ਵਿਕਾਸ ਲਈ ਇਹ ਬੜਾ ਜ਼ਰੂਰੀ ਹੈ ਕਿ ਚੋਣਾਂ ਜਿਹੜੀਆਂ ਤੁਰੰਤ ਕਰਾਈਆਂ ਜਾਣ। ਇਹ ਮਾੜੀ ਗੱਲ ਹੈ ਕਿ ਇਹ ਚੋਣਾਂ ਕਰਾਉਣ ਲਈ ਕੋਰਟ 'ਚ ਜਾਣਾ ਪਵੇ। ਕਿਉਂ ਕੋਰਟ 'ਚ ਜਾਣਾ ਪਵੇ ਜੀ? ਕੋਰਟ 'ਚ ਜਾ ਕੇ ਲੋਕ ਕਿਉਂ ਇਹ ਆਪਣੀ ਗੁਹਾਰ ਲਾਉਣ ਜੀ ਚੋਣਾਂ ਕਰਾਓ? ਇਹ ਤਾਂ ਤੁਹਾਨੂੰ ਪਤਾ ਕਿ ਭਾਈ ਆਹ ਚੋਣਾਂ ਇੰਨੀਆਂ ਡਿਊ ਆ, 6 ਮਹੀਨੇ ਪਹਿਲਾਂ ਤਿਆਰੀ ਕਰੋ, 6 ਮਹੀਨੇ ਪਹਿਲਾਂ ਤਿਆਰੀ ਕਰਕੇ ਉੱਥੇ ਚੋਣਾਂ ਕਰਵਾਓ। ਸੋ ਇਹ ਪਤਾ ਨਹੀਂ ਕਿਹੜੀਆਂ ਕੈਲਕੂਲੇਸ਼ਨਾਂ ਨੇ, ਕੀ ਨੇ ਇਹਦੇ ਪਿੱਛੇ ਦੀ। ਤਾਂ ਪੋਲੀਟਿਕਸ ਤਾਂ ਕੋਈ ਚੱਲਦੀ ਇੰਨੀ ਸਿੱਧੀ ਗੱਲ ਤਾਂ ਹੈ ਨਹੀਂ ਕਿ ਚੋਣਾਂ ਟਾਲੀਆਂ ਜਾ ਰਹੀਆਂ ਨੇ, ਉਹਦੇ ਪਿੱਛੇ ਵੀ ਕੋਈ ਸਿਆਸਤ ਹੋਊਗੀ ਨਾ। ਜਿਹੜੀ ਸਿਆਸਤ ਦਿਖਦੀ ਹੁੰਦੀ ਹੈ ਅਸਲ 'ਚ ਉਹ ਸਿਆਸਤ ਹੁੰਦੀ ਨਹੀਂ, ਜਿਹੜੀ ਅਸਲ 'ਚ ਹੁੰਦੀ ਹੈ ਪਿੱਛੇ ਉਹ ਦਿਖਦੀ ਨਹੀਂ। ਸੋ ਇਹ ਕੀ ਹੈਗਾ, ਤੇ ਚੰਗੀ ਗੱਲ ਆ ਕਿ ਹਾਂ ਨਸ਼ਾ ਰੋਕ ਦੋ, ਹੋਰ ਰੋਕ ਲਓ, ਫੇਰ ਇਲੈਕਸ਼ਨ ਹੋਣ ਬਿਨਾਂ ਨਸ਼ੇ ਦੇ ਹੋਰ ਦੇ। ਈਵਨ ਇਹ ਵੀ ਹੋਣ ਕਿ ਪੁਲਿਸ ਦੀ ਤੇ ਐਡਮਿਨਿਸਟ੍ਰੇਸ਼ਨ ਜਿਹੜੀ ਐਗਜ਼ੈਕਟਿਵ ਹੈ, ਡੀਸੀ ਡੂਸੀਆਂ ਦੀ ਕੋਈ ਦਖਲਅੰਦਾਜ਼ੀ ਨਹੀਂ ਹੋਊਗੀ ਪਾਰਟੀਕੂਲਰ ਪਾਰਟੀ ਨੂੰ ਜਿਤਾਉਣ ਲਈ, ਜੋ ਕੁਝ ਪਹਿਲਾਂ ਹੁੰਦਾ ਰਿਹਾ, ਚਾਹੇ ਉਹ ਸਰਕਾਰ ਕਾਂਗਰਸ ਦੀ ਰਹੀ, ਅਕਾਲੀਆਂ ਦੀ ਰਹੀ, ਜਿਹਦੀ ਮਰਜ਼ੀ ਰਹੀ। ਪਹਿਲੀਆਂ ਸਰਕਾਰਾਂ ਵੇਲੇ ਜਿਹੜੀ ਵੀ ਪਾਰਟੀ ਸੀ ਉਹ ਜਿਹੜੀਆਂ ਲੋਕਲ ਬਾਡੀ ਦੀਆਂ ਚੋਣਾਂ ਨੇ ਉਹਨਾਂ ਨੂੰ ਬਿਨਾਂ ਹੀ ਮਤਲਬ ਕੱਦੂਕਸ ਲੋਕਤੰਤਰ ਦਾ ਕਰਕੇ ਨਾ ਉਹ ਜਿਤਾਉਣ ਦੀ ਗੱਲ ਹੁੰਦੀ ਰਹੀ ਹੈ ਕਿ ਤੁਸੀਂ ਬੂਥ ਦੇ ਉੱਤੇ ਜਾਂ ਉੱਥੇ ਝਗੜੇ ਕਰਾ ਦਿਓ, ਹੈ ਨਾ ਜੀ, ਮਾਰ ਕੁੱਟ ਕਰ ਦਿਓ, ਈਵਨ ਕਤਲ ਤੱਕ ਚਲੇ ਜਾਂਦੇ ਆ। ਉਹਨੂੰ ਬਚਾਉਣਾ ਚਾਹੀਦਾ। ਤੇ ਜੇ ਨਸ਼ੇ ਨੁਸ਼ੇ ਘਟਾ ਕੇ ਵਧੀਆ ਬੰਦੇ ਅੱਗੇ ਆਉਂਦੇ ਆ ਤੇ ਵਧੀਆ ਬੰਦੇ ਪੋਲੀਟਿਕਸ ਦੇ ਵਿੱਚ ਆਉਂਦੇ ਆ, ਸਿਆਸਤ ਤੇ ਉੱਥੋਂ ਹੀ ਬੰਦੇ ਅੱਗੇ ਚੱਲਦੇ ਆ। ਜਿਹੜਾ ਪਿੰਡ ਦਾ ਸਰਪੰਚ ਬਣਦਾ ਉਹੀ ਅੱਗੇ ਲੀਡਰ ਉੱਭਰਨ ਦੀ ਕੋਸ਼ਿਸ਼ ਕਰਦਾ। ਸੋ ਇਸ ਲਈ ਇਹ ਜ਼ਰੂਰੀ ਹੈ ਕਿ ਚੋਣਾਂ ਕਰਾ ਕੇ ਇਹਨੂੰ ਜਿਹੜਾ ਲੋਕਤੰਤਰ ਆ ਪਿੰਡਾਂ ਦਾ ਨਾ, ਉਹਨੂੰ ਬਹਾਲ ਕਰਨਾ ਚਾਹੀਦਾ।
ਜੀ ਬਿਲਕੁਲ ਜੀ। ਟਿਵਾਣਾ ਸਾਹਿਬ, ਸਰਕਾਰ ਹੁਣ ਇਸ ਗੱਲ ਨੂੰ ਏਦਾਂ ਸੋਚਦੀ ਹੈ ਕਿ 4 ਬਾਈਪੋਲ ਹੋਣੀਆਂ ਨੇ ਪੰਜਾਬ ਦੇ ਵਿੱਚ, ਜਿਵੇਂ ਕਿ ਗਿੱਦੜਬਾਹਾ, ਚੱਬੇਵਾਲ, ਆਪਣਾ ਇੱਧਰ ਬਰਨਾਲਾ ਦੀ ਸੀਟ ਹੋ ਗਈ ਜਾਂ ਡੇਰਾ ਬਾਬਾ ਨਾਨਕ ਹੋ ਗਈ। ਇਹ ਕਿਉਂ ਨਾ ਨਵੰਬਰ ਦੇ ਵਿੱਚ ਆਪਾਂ ਚੋਣ ਕਰਵਾ ਦਈਏ, ਆਪਾਂ ਨੂੰ ਲੋਕਾਂ ਦੇ ਵਿੱਚ ਵਿਚਰਨ ਦਾ ਟਾਈਮ ਵੀ ਮਿਲ ਜੂਗਾ। ਸਰਕਾਰ ਤਰਕ ਇਹ ਦਿੰਦੀ ਹੈ ਕਿ ਪਹਿਲਾਂ ਲੋਕ ਸਭਾ ਦੀ ਚੋਣ ਆ ਗਈ, ਉਦੋਂ ਅਸੀਂ ਕੁਛ ਨਹੀਂ ਕਰ ਪਾਏ, ਕੋਡ ਆਫ ਕੰਡਕਟ ਉਦੋਂ ਲਾਗੂ ਸੀ। ਫਿਰ ਜਲੰਧਰ ਦੀ ਬਾਈਪੋਲ ਆ ਗਈ, ਉਦੋਂ ਕੋਡ ਆਫ ਕੰਡਕਟ ਸੀ, ਚੋਣ ਜਾਬਤਾ ਸੀ, ਅਸੀਂ ਕੁਛ ਕਰ ਨਹੀਂ ਪਾਏ। ਕਿ ਲੋਕਾਂ ਦੇ ਲਈ ਅਸੀਂ 2-4 ਮਹੀਨੇ ਦੇ ਵਿੱਚ ਕੁਛ ਕਰ ਦਈਏ, ਚੋਣ ਨਵੰਬਰ ਦੇ ਵਿੱਚ ਹੋ ਜੇ, ਜਿਹੜੀਆਂ 4 ਬਾਈਪੋਲ ਨੇ, ਆਹ ਜਿਹੜੀ ਹਰਿਆਣਾ ਦੇ ਵਿੱਚ ਅਕਤੂਬਰ ਦੇ ਵਿੱਚ ਇਲੈਕਸ਼ਨ ਹੋਣੀ ਹੈ ਉਹਦੇ ਨਾਲ ਆਪਾਂ ਸਮੇਟ ਦਈਏ ਕਿ ਫਿਰ ਆਰਾਮ ਦੇ ਨਾਲ ਆਪਾਂ ਚੋਣ ਕਰਾਵਾਂਗੇ ਆਪਾਂ। ਇਹ ਪੋਲੀਟੀਕਲ ਕੈਲਕੂਲੇਸ਼ਨ ਸਰਕਾਰ ਲੈ ਕੇ ਚੱਲ ਰਹੀ ਹੈ।
ਦੇਖੋ, ਜਿਹੜੀ ਜਲੰਧਰ ਦੀ ਬਾਈ ਇਲੈਕਸ਼ਨ ਹੋਈ, ਉਹਦਾ ਕੋਡ ਆਫ ਕੰਡਕਟ ਸਿਰਫ ਜਲੰਧਰ 'ਚ ਲੱਗਦਾ, ਪੂਰੇ ਪੰਜਾਬ 'ਚ ਨਹੀਂ ਲੱਗਦਾ। ਪੂਰੇ ਪੰਜਾਬ ਲਈ ਤੁਸੀਂ ਜੋ ਮਰਜ਼ੀ ਕਰੋ, ਉਹਦਾ ਜਲੰਧਰ ਜਲੰਧਰ ਨਹੀਂ ਕਰ ਸਕਦੇ। ਇਹ ਤਾਂ ਬੜੀ ਸਮਝ ਹੈ। ਜਿਹੜਾ ਹੁਣ ਵੀ ਕੋਡ ਆਫ ਕੰਡਕਟ ਲੱਗਣਾ 4 ਬਾਈ ਇਲੈਕਸ਼ਨ ਦਾ, ਉਹ ਉਹਨਾਂ ਕੰਸਟੀਚੁਐਂਸੀਆਂ 'ਚ ਲੱਗਣਾ, ਬਾਕੀਆਂ 'ਚ ਨਹੀਂ ਲੱਗਣਾ। ਸਾਰੇ ਪੰਜਾਬ ਦਾ ਕੰਮ ਨਹੀਂ ਠੱਪ ਹੁੰਦਾ, ਹੈ ਨਾ ਜੀ। ਇਹ ਗਲਤ ਧਾਰਨਾ ਕਿ ਸਾਰੇ ਪੰਜਾਬ ਦਾ ਕੰਮ ਠੱਪ ਹੋ ਜਾਊ। ਤੁਸੀਂ ਕਰੋ, ਕੌਣ ਰੋਕਦਾ ਤੁਹਾਨੂੰ? ਬਾਈ ਇਲੈਕਸ਼ਨ ਹੋਣੀ ਹੈ, ਹੁਣ MP ਦੀ ਬਾਈ ਇਲੈਕਸ਼ਨ ਹੋਈ, ਕੀ ਕੇਂਦਰ ਸਾਰੇ ਤੇ ਲੱਗ ਗਿਆ ਸੀਗਾ, ਸਾਰੇ ਇੰਡੀਆ 'ਚ ਲੱਗ ਗਿਆ ਉਹ ਕੋਡ ਆਫ ਕੰਡਕਟ? ਜਦੋਂ ਜਨਰਲ ਇਲੈਕਸ਼ਨਾਂ ਹੁੰਦੀਆਂ ਉਦੋਂ ਸਾਰੇ ਤੇ ਲੱਗਦਾ, ਤੇ ਸਾਰੇ ਹਿੰਦੁਸਤਾਨ ਤੇ MP the code of conduct ਨਹੀਂ ਲੱਗਦਾ, ਨਾ ਉਹ ਸੂਬੇ 'ਚ ਲੱਗੇ ਨਾ ਹੋਰ ਕਿਤੇ ਲੱਗੇ, ਇਸ ਲਈ ਨਾ ਅਸੈਂਬਲੀ ਚੋਣਾਂ ਤੇ ਲੱਗਦਾ। ਇਹ ਤਾਂ ਇੱਕ ਗੱਲ ਹੈ ਨਾ। ਉਹ ਤਾਂ ਹੁਣ ਤੁਸੀਂ ਮਤਲਬ ਕਰਨਾ, ਜੇ ਕਰ ਨਹੀਂ ਰਹੇ ਕੁਛ, ਉਹ ਹੁਣ ਤੁਸੀਂ ਕਦੇ ਜੀ ਚੋਣਾਂ ਆ ਗਈਆਂ, ਹੋਰ ਆ ਗਈਆਂ, ਉਹ ਤਾਂ ਬਹਾਨੇਬਾਜ਼ੀ ਹੈ। ਜੇ ਕਰਨਾ ਅੱਜ ਵੀ ਖੁੱਲ੍ਹਾ, ਕੱਲ੍ਹ ਨੂੰ ਵੀ ਖੁੱਲ੍ਹਾ, ਜੇ ਕਰਨਾ ਹੋਵੇ ਤਾਂ ਮਤਲਬ ਕੀਤਾ ਜਾ ਸਕਦਾ, ਉਹਦਾ ਨਹੀਂ ਕੋਈ ਰੌਲਾ। ਹਾਂ, ਇਹ ਹੋ ਸਕਦਾ ਵੀ ਹਾਂ ਤੁਸੀਂ ਵੱਡੇ ਪੱਧਰ 'ਤੇ ਪੰਚਾਇਤ ਚੋਣਾਂ 'ਚ ਹਾਰ ਹੋ ਗਈ ਅਤੇ ਹਾਰਨ ਤੋਂ ਬਾਅਦ ਤੁਸੀਂ ਫਿਰ ਜਾਓਗੇ ਬਾਈ ਇਲੈਕਸ਼ਨ 'ਚ, ਅਗਲੇ ਉੱਥੇ ਕਹਿਣਗੇ ਹਾਰ ਗਏ, ਜਾਂ ਬਾਈ ਇਲੈਕਸ਼ਨਾਂ ਵਾਲੇ ਜ਼ਿਲ੍ਹੇ ਜਿਹੜੇ ਹੈ ਉਹਨਾਂ ਦੀਆਂ ਪੰਚਾਇਤਾਂ ਦੀਆਂ ਚੋਣਾਂ ਦਾ ਕੀ ਨਤੀਜਾ ਆਉਂਦਾ, ਜਾਂ ਉਹਦੇ ਮਿਊਨਿਸਪਲ ਕਮੇਟੀ ਦਾ ਕੀ ਆਉਂਦਾ, ਉਹਦਾ ਅਸਰ ਅੰਦਾਜ਼ ਤਾਂ ਹੋਣਾ। ਪਰ ਇਹ ਸਾਰੇ ਕਾਸੇ ਕਰਕੇ ਇੱਕ ਸਾਲ, ਜੇ ਤੁਸੀਂ ਨਵੰਬਰ ਸੋਚਦੇ ਹੋ, ਇਹਦਾ ਮਤਲਬ ਇੱਕ ਸਾਲ ਤੁਸੀਂ ਲੋਕਤੰਤਰ ਜਿਹੜਾ ਉਹਨੂੰ ਉਹਦੇ ਖਿਲਾਫ ਹੋ ਨਾ, ਉਹਨੂੰ ਨਹੀਂ ਬਹਾਲ ਕੀਤਾ ਨਾ ਇੱਕ ਸਾਲ, ਇੱਕ ਸਾਲ ਤਾਂ ਬਿਨਾਂ ਇਲੈਕਸ਼ਨ ਹੀ ਚੱਲੀ ਗਿਆ ਨਾ। ਸੋ ਇਸ ਲਈ 5 ਸਾਲ ਬਾਅਦ ਉਹ ਤਾਂ ਖਤਮ ਹੋ ਗਿਆ ਨਵੰਬਰ ਉਹਦੇ 'ਚ, ਦਸੰਬਰ 'ਚ। ਜਿਹੜਾ ਪਹਿਲਾਂ ਸੀਗਾ 25 ਨਵੰਬਰ ਨੂੰ ਚੋਣਾਂ ਹੋਣੀਆਂ ਸੀਗੀਆਂ ਉਹਦੀਆਂ ਪੰਚਾਇਤ ਸਮਿਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਇੱਕ ਸਾਲ ਲੇਟ ਕਰੋਗੇ, ਕਿਉਂ ਕਰਾਂਗੇ ਬਈ, ਕਿਉਂ ਕੀਤਾ ਜਾਣਾ ਚਾਹੀਦਾ? ਹਾਲੇ ਤਾਂ ਜਿਹੜੀ ਬਾਈ ਇਲੈਕਸ਼ਨ ਹੈ ਉਹਦੀ ਕੋਈ ਤਰੀਕ ਵੀ ਨਹੀਂ ਆਈ, ਉਹਦੀ ਹਾਲੇ ਤਰੀਕ ਦਿੱਤੀ ਵੀ ਨਹੀਂ ਚੋਣ ਕਮਿਸ਼ਨ ਨੇ। ਤੁਸੀਂ ਤਾਂ ਚਾਹੇ ਇਹਨੂੰ ਫਾਸਟ ਕਰਨ ਲਈ ਚਾਹੇ ਅਗਸਤ ਦੇ ਐਂਡ ਤੱਕ ਕਰਾ ਦਿਓ ਚੋਣ, ਜੇ ਕਰਾਉਣੀ ਹੋਵੇ। ਪੰਚਾਇਤ ਚੋਣਾਂ ਨੂੰ 10 ਦਿਨ ਲੱਗਦੇ ਆ, ਇਹ ਤੋਂ ਵੱਧ ਲੱਗਦਾ ਨੀਗਾ। ਤੁਹਾਡੀਆਂ ਚੋਣ ਜਿਹੜੀਆਂ ਚੋਣ ਲਿਸਟਾਂ ਨੇ, ਵੋਟਰ ਲਿਸਟਾਂ ਹੋ ਗਈਆਂ ਕੰਪਲੀਟ, 15 ਦਿਨਾਂ ਤੋਂ ਵੱਧ ਸਮਾਂ ਹੈ ਨਹੀਂ, ਉਹਦਾ 10 ਸਤੰਬਰ ਤੱਕ ਕਰਾ ਕੇ ਤੁਸੀਂ ਜਾ ਸਕਦੇ ਹੋ। ਸੋ ਇਸ ਲਈ ਇਹ ਠੀਕ ਹੈ, ਆਪਣੀ ਕੈਲਕੂਲੇਸ਼ਨ ਕਰੋ ਵੀ ਉਹਦੇ 'ਤੇ ਕੀ ਅਸਰ ਹੋਊਗਾ ਜਾਂ ਉਹਦਾ ਇਹਦੇ 'ਤੇ ਕੀ ਅਸਰ ਹੋਊਗਾ, ਉਹ ਆਪਣੀ ਥਾਂ 'ਤੇ ਹੈ। ਲੇਕਿਨ ਜਿਹੜਾ ਇਹ ਕਾਇਦਾ ਕਾਨੂੰਨ ਹੈ, ਜਿਹਨੇ ਲੋਕਾਂ ਨੂੰ ਹੱਕ ਦਿੱਤਾ, ਜਿਹੜਾ ਕਾਨੂੰਨ ਹੈ, ਉਹਦੀ ਤਾਂ ਉਲੰਘਣਾ ਹੈਗੀ ਹੈ ਨਾ, ਉਹ ਤਾਂ ਹੋ ਰਹੀ ਹੈ ਨਾ। ਉਹਨੂੰ ਉਲੰਘਣਾ ਕਰਨ ਦੀ ਬਜਾਏ ਲੋਕਾਂ ਦਾ ਹੱਕ ਬਹਾਲ ਕਰਕੇ ਉਹਦੀਆਂ ਚੋਣਾਂ ਕਰਾਉਣੀਆਂ ਚਾਹੀਦੀਆਂ।
ਬਿਲਕੁਲ ਬਿਲਕੁਲ। ਸੋ ਵਿਕਾਸ ਵੀ ਉਦੋਂ ਹੀ ਹੋਊਗਾ ਜਦੋਂ ਪਿੰਡਾਂ ਦੇ ਵਿੱਚ ਕੋਈ ਬਾਡੀ ਚੁਣੀ ਜਾਊਗੀ। ਹੁਣ ਤਾਂ ਪ੍ਰਬੰਧਕ ਲੱਗੇ ਹੋਏ ਨੇ, ਕੰਮਕਾਜ ਸਾਰਾ ਠੱਪ ਪਿਆ, ਬੰਦਾ ਨਾ ਕੋਈ ਪੈਸਾ ਵਰਤਣ ਜੋਗਾ, ਨਾ ਕਿਸੇ ਪਿੰਡ ਦੇ ਕਿਸੇ ਵਿਕਾਸ ਨੂੰ ਅੱਗੇ ਤੋਰਨ ਜੋਗਾ। ਬਾਕੀ ਦੇਖਦੇ ਹਾਂ ਟਿਵਾਣਾ ਸਾਹਿਬ, ਸਰਕਾਰ ਕਿਸ ਪਲਾਨਿੰਗ ਦੇ ਨਾਲ ਇਸ ਗੱਲ ਨੂੰ ਅੱਗੇ ਤੋਰਦੀ ਹੈ। ਤੁਸੀਂ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।
ਜੀ ਦੋਸਤੋ, ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤੇ ਨਾ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਧੰਨਵਾਦ।